ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ
ਤੁਹਾਡੇ ਪੜ੍ਹਨ ਤੋਂ ਪਹਿਲਾਂ ਦਲਜੀਤ ਸਿੰਘ, ਸਤਪਾਲ ਸਿੰਘ ਪੁਰੇਵਾਲ, ਗੁਰਦਿਆਲ ਸਿੰਘ, ਉਹਨਾਂ ਨੇ ਫਤਿਹ ਔਰ khalistan ਜ਼ਿੰਦਾਬਾਦ ਕਿਹਾ।
ਜੀ।
ਔਰ ਇੱਕ ਅਨਾਉਂਸਮੈਂਟ ਅਸੀਂ ਕਰਨਾ ਚਾਹੁੰਦੇ ਹਾਂ ਕਿਉਂਕਿ ਯੂਬਾ ਸਿਟੀ ਦਾ ਗੁਰੂ ਗ੍ਰੰਥ ਸਾਹਿਬ ਗੁਰਗੱਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਇੱਕ ਅਮਰੀਕਾ ਦੀ ਬਹੁਤ ਯੂਨੀਕ ਸਿੱਖ ਫੈਸਟੀਵਿਟੀ ਹੈ, ਬਹੁਤ ਵੱਡਾ ਇਕੱਠ ਹੁੰਦਾ ਹੈ ਔਰ ਕੱਲ੍ਹ ਸਵੇਰੇ ਅਰਲੀ ਆਵਰਸ ਸਾਡੀ T V eighty-four ਦੀ ਟੀਮ ਉਸ ਨੂੰ ਕਵਰ ਕਰਨ ਲਈ ਜਾ ਰਹੀ ਹੈ।
ਜੀ।
ਔਰ ਕੱਲ੍ਹ ਸ਼ਾਮ ਦੇ ਪ੍ਰੋਗਰਾਮ 'ਚ ਜਿਹੜਾ ਪਿਛਲੇ ਵੀਕ ਟਰਲਕ ਦੇ ਵਿੱਚ ਖਾਸ ਸੈਮੀਨਾਰ ਕਮ ਧਾਰਮਿਕ ਦੀਵਾਨ ਸੀ, ਉਸ ਪਾਰਟ ਨੂੰ, ਉਸ ਸਪੀਚ ਨੂੰ ਦਿਖਾਇਆ ਜਾਏਗਾ। ਔਰ ਸੈਚਰਡੇ ਸ਼ਾਮ ਔਰ ਸੰਡੇ ਉੱਥੋਂ ਜਿਹੜਾ ਲਾਈਵ ਬ੍ਰਾਡਕਾਸਟ T V eighty-four ਦਾ ਹੋਏਗਾ ਔਰ ਉਸ ਦੇ ਕੁਝ ਪਾਰਟ ਜਿਹੜੇ ਨੇ ਫਿਰ ਮੰਡੇ ਵੀ ਰਿਪੀਟ ਹੋਣਗੇ।
ਦਿਖਾਏ ਜਾਣਗੇ ਜੀ।
ਸੋ ਆਪਣੇ ਜਿਹੜਾ ਉਹ ਜ਼ਰੂਰ ਜ਼ਰੂਰ ਟਿਊਨ ਇਨ ਕਰਨਾ ਆਉਣ ਵਾਲੇ ਦਿਨ।
ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਏ ਕੇ ਜੱਟ ਹਾਂਗਕਾਂਗ ਤੋਂ।
ਹਾਂਜੀ,
ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅਸਲਾਮ ਵਾਲੇਕਮ ਡਾਕਟਰ ਸਾਹਿਬ, ਮੈਂ ਉੱਦਾਂ ਆਜ਼ਾਦ ਕਸ਼ਮੀਰ ਤੋਂ ਹਾਂ ਪਰ ਹਾਂਗਕਾਂਗ 'ਚ ਰਹਿੰਦਾ ਹਾਂ।
ਵਾਲੇਕੁਮ ਸਲਾਮ।
ਮੇਰੇ ਬਹੁਤੇ ਪੰਜਾਬੀ ਵੀਰ ਨੇ ਇੱਥੇ। ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ ਹੋਇਆ ਹੈ ਤੇ ਮੈਂ ਆਪਣੇ ਪੰਜਾਬੀ ਵੀਰਾਂ ਨੂੰ ਕੋਈ ਗੱਲ ਦੱਸਦਾ ਹਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖੀ ਹੋਈ, ਹਿੰਦੂ ਮਜ਼ਹਬ ਵਿੱਚ ਹੁੰਦੀ ਹੈ ਤੇ ਮੇਰੇ ਵੀਰ ਮੰਨਦੇ ਨਹੀਂ। ਕਿਰਪਾ ਕਰਕੇ ਹਾਂਗਕਾਂਗ ਗੁਰਦੁਆਰੇ ਨੂੰ ਵੀ ਦੱਸੋ ਕਿ ਹਿੰਦੂ ਸੱਭਿਆਚਾਰ ਬਾਰੇ ਸਿੱਖਾਂ ਨੂੰ ਦੱਸਿਆ ਕਰਨ ਜਿਹੜੇ ਗਲਤ ਮੇਰੇ ਵੀਰ ਮੰਨਦੇ ਨੇ। ਧੰਨਵਾਦ ਡਾਕਟਰ ਸਾਹਿਬ। ਪਾਕਿਸਤਾਨ ਜ਼ਿੰਦਾਬਾਦ, ਕਸ਼ਮੀਰ ਜਿੰਦਾ ਜ਼ਿੰਦਾਬਾਦ, khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, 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 ਜ਼ਿੰਦਾਬਾਦ। ਏ ਕੇ ਜੱਟ ਜੀ ਦਾ ਸ਼ੁਕਰੀਆ, ਆਜ਼ਾਦ ਕਸ਼ਮੀਰ ਦੇ ਰਹਿਣ ਵਾਲੇ ਨੇ, ਹਾਂਗਕਾਂਗ ਚੋਂ ਲਿਖ ਰਹੇ ਨੇ ਸਾਨੂੰ।
ਜੀ
ਸਾਨੂੰ ਖੁਸ਼ੀ ਹੁੰਦੀ ਹੈ ਕਿ ਇਸ ਵੇਲੇ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਦਾ ਦਾਇਰਾ ਕਾਰ ਆਲਮੋਸਟ ਸਾਰਾ ਗਲੋਬ ਹੈ, ਸਾਰੇ ਪਲੈਨਟ ਤੋਂ ਸਾਨੂੰ ਲਿਖਤਾਂ ਆਉਂਦੀਆਂ ਨੇ।
ਜੀ
ਇਹਨਾਂ ਨੇ ਬਿਲਕੁਲ ਠੀਕ ਫਰਮਾਇਆ। ਔਰ ਇੱਕ ਮੈਂ ਇਹ ਦੇਖਦਾ ਵੀ ਕਈ ਵਾਰ ਬੇਸ਼ੱਕ ਜਿਹੜੇ ਲੋਕ ਸੌ ਸਾਲ ਪਹਿਲਾਂ ਨਿਕਲੇ ਆਪਣੇ Punjab ਚੋਂ, ਜਿਹੜੇ ਮਲੇਸ਼ੀਆ 'ਚ ਨੇ ਜਾਂ ਜਿਹੜੇ ਹਾਂਗਕਾਂਗ 'ਚ ਨੇ ਜਾਂ ਜਿਹੜੇ ਸਿੰਗਾਪੁਰ 'ਚ ਨੇ, ਇੱਕ ਤਾਂ ਉਹ ਸਿੱਖ ਨੇ ਜਿਵੇਂ ਪਾਕਿਸਤਾਨ ਦੇ ਨੇਟਿਵ ਸਿੱਖ ਨੇ ਜਾਂ ਅਫਗਾਨਿਸਤਾਨ ਦੇ ਨੇਟਿਵ ਸਿੱਖ ਨੇ ਜਿਹੜੇ ਪੰਜ ਸਦੀਆਂ ਤੋਂ ਹੀ ਨੇ, ਉਹਨਾਂ ਦਾ ਇੱਕ ਆਪਣਾ ਦਾਇਰਾ ਕਾਰ ਅੰਡਰਸਟੈਂਡਿੰਗ ਹੈ।
ਜੀ
ਉਹ ਸਗੋਂ ਜਿਹੜੇ ਨੇਟਿਵ ਨੇ ਉੱਥੋਂ ਦੇ, ਉਹ ਜ਼ਿਆਦਾ ਪਾਕਿਸਤਾਨੀ ਸਿੱਖ ਜਾਂ ਅਫਗਾਨ ਸਿੱਖ ਚੰਗੀ ਤਰ੍ਹਾਂ ਸਮਝਦਾ ਹੈ ਕਿ ਸਿੱਖ ਇਸ਼ੂ ਕੀ ਨੇ, ਔਰ ਇਸ ਲਈ ਜਦੋਂ ਵੀ ਕੋਈ Punjab 'ਚ ਗੱਲ ਚੱਲਦੀ ਹੈ ਉਹ ਖੜ੍ਹੇ ਹੋ। ਇਸੇ ਤਰ੍ਹਾਂ ਈਵਨ ਭਾਰਤ ਦੇ ਸਾਰੇ ਸੂਬਿਆਂ 'ਚ Punjab ਤੋਂ ਬਾਅਦ ਜੇ ਕੋਈ ਸਿੱਖ ਚੰਗੀ ਤਰ੍ਹਾਂ khalistan ਦੀ ਗੱਲ ਨੂੰ ਸਮਝਦਾ ਹੈ ਤੇ ਇੰਡੀਅਨ ਆਕੂਪਾਈਡ ਕਸ਼ਮੀਰ ਹੈ। ਜੰਮੂ ਕਸ਼ਮੀਰ ਦੇ ਸਿੱਖ ਜਿਹੜੇ ਨੇ ਉਹ ਪੂਰੇ khalistan ਦੇ ਨਾਲ ਜੁੜੇ ਹੁੰਦੇ ਨੇ।
ਜੀ
ਇਹ ਜਿਹੜੇ ਬਾਹਰ ਆਏ ਚੌਥੀ ਪੰਜਵੀਂ ਪੀੜ੍ਹੀ ਹਾਂਗਕਾਂਗ ਔਰ ਮਲੇਸ਼ੀਆ ਦੂਜੇ, ਇਹ ਇਹਨਾਂ ਦਾ ਮਿਕਸ ਜਿਹਾ ਕੰਮ ਹੋ ਗਿਆ। ਸਿੱਖੀ ਸਰੂਪ ਗੁਰਦੁਆਰੇ ਹੁਣ ਮਲੇਸ਼ੀਆ 'ਚ ਢਾਈ ਸੌ ਦੇ ਕਰੀਬ ਗੁਰਦੁਆਰੇ ਨੇ ਔਰ ਸਿੱਖ ਬੜੇ ਪ੍ਰੋਸਪਰਸ ਨੇ, ਲੇਕਿਨ ਕੁਝ ਮਾਮਲਿਆਂ 'ਚ, ਧਾਰਮਿਕ ਮਾਮਲਿਆਂ 'ਚ ਅੱਗੇ ਅੱਗੇ ਵੀ ਨੇ, ਪਰ ਸਿਆਸੀ ਤੌਰ ਦੇ ਉੱਤੇ ਕਿਉਂਕਿ Punjab ਦੀਆਂ ਜੜ੍ਹਾਂ ਨਾਲੋਂ ਵੀ ਟੁੱਟੇ ਹੋਣ ਕਰਕੇ ਔਰ ਕੁਝ ਜਿਵੇਂ ਮਲੇਸ਼ੀਆ 'ਚ ਹੈ ਜਾਂ ਹਾਂਗਕਾਂਗ ਜਾਂ ਦੂਜੇ ਤਾਮਿਲ ਮੂਲ ਦੇ ਹਿੰਦੂ ਵੀ ਵਿੱਚ ਹੀ ਨੇ, ਆਪਣੀ ਸਰਵਾਈਵਲ ਲਈ ਇਹ ਜ਼ਿਆਦਾ ਫਿਰ ਸੈਕੂਲਰ ਹੋਣ ਦੀ ਕੋਸ਼ਿਸ਼ ਵੀ ਕਰਦੇ ਨੇ। ਪਰ ਮੈਂ ਮੂਲ ਗੱਲ ਜਿਹੜੀ ਉਹਨਾਂ ਨੇ ਕਹੀ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਏ ਕੇ ਜੱਟ ਭਾਈਜਾਨ ਜਿਹੜੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਪੜ੍ਹੇ ਨੇ, ਇਹ ਸਾਡੀ ਇੱਕ ਦੂਸਰੀ ਪ੍ਰੋਬਲਮ ਵੀ ਹੈ ਉੱਥੋਂ ਦੇ ਸਿੱਖਾਂ ਦੇ ਨਹੀਂ, ਕੁੱਲ ਮਿਲਾ ਕੇ ਸ਼ਾਇਦ ਬਹੁਤ ਸਾਰੇ ਮੁਸਲਮਾਨਾਂ ਦੇ ਵੀ ਹੋਏ, ਕਿ ਕੁਰਾਨ ਮਜੀਦ ਪ੍ਰਾਇਮਰੀ ਕੈਨਨ ਹੈ ਇਸਲਾਮ ਦਾ, ਗੁਰੂ ਗ੍ਰੰਥ ਸਾਹਿਬ ਪ੍ਰਾਇਮਰੀ ਕੈਨਨ ਹੈ ਸਿੱਖਾਂ ਦਾ, ਬਾਕੀ ਸੈਕੰਡਰੀ ਸੋਰਸ ਨੇ, ਹਦੀਸਾਂ ਨੇ ਜਾਂ ਦੂਸਰੇ ਉਸ ਤੋਂ ਬਾਅਦ ਦੇ।
ਜੀ
ਇਸੇ ਤਰ੍ਹਾਂ ਸਾਡੇ 'ਚ ਜਨਮ ਸਾਖੀਆਂ ਜਾਂ ਭਾਈ ਨੰਦ ਲਾਲ, ਭਾਈ ਗੁਰਦਾਸ ਜਾਂ ਹੋਰ ਜਿਹੜੇ ਉਸ ਵੇਲੇ ਦੇ ਇਤਿਹਾਸਕ ਵੇਰਵੇ ਨੇ, ਕਈ ਵਾਰ ਉਹਨਾਂ ਦੇ ਵਿੱਚ ਹਿੰਦੂਤਵੀ ਥਾਟ ਵਾਲਿਆਂ ਨੇ ਪੈਨੀਟ੍ਰੇਟ ਕਰਕੇ ਕਈ ਕੁਛ ਘਾਲਾ ਮਾਲਾ ਕੀਤਾ ਹੋਇਆ। ਹੁਣ ਸਾਡੇ ਬਹੁਤ ਲੋਕ ਇਸ ਕਿਸਮ ਦੇ ਸੋਰਸ ਨੂੰ ਕੋਟ ਕਰਕੇ ਕੋਈ ਜਸਟੀਫਾਈ ਕਰਨ ਦੀ ਗੱਲ ਕਰਨਗੇ ਕੋਸ਼ਿਸ਼, ਅਸੀਂ ਪ੍ਰਾਇਮਰੀ ਸੋਰਸ ਤੇ ਨਹੀਂ ਜਾਂਦੇ। ਜੇ ਅਸੀਂ ਸੱਚਮੁੱਚ ਜਵਾਬ ਲੱਭਣਾ ਹੈ ਕਿ ਸਿੱਖੀ ਵੈਲਿਊਜ਼ ਜਾਂ ਸਿੱਖ ਸਿਧਾਂਤ ਕੀ ਹੈ, ਤਾਂ ਗੁਰੂ ਗ੍ਰੰਥ ਸਾਹਿਬ ਪ੍ਰਾਇਮਰੀ, ਸੈਕੰਡਰੀ ਵੀ ਜ਼ਰੂਰੀ ਹੁੰਦੇ ਨੇ ਕੁਝ ਚੀਜ਼ਾਂ।
ਜੀ
ਜਦੋਂ ਤੁਸੀਂ ਇੱਕ ਪੂਰਾ ਬਿਲਟ ਕਰਦੇ ਹੋ ਇੱਕ ਮਜ਼ਹਬ, ਉਸ ਨਾਲ ਉਸ ਦੀਆਂ ਸੈਕੰਡਰੀ ਸੋਰਸਸ ਵੀ ਨੇ, ਪਰ ਅਲਟੀਮੇਟਲੀ ਜੇ ਸੈਕੰਡਰੀ ਸੋਰਸ ਦੇ ਵਿੱਚ ਕੋਈ ਚੀਜ਼ ਕੰਟਰਾਡਿਕਟਰੀ ਹੈ ਤਾਂ ਉਹਦਾ ਜਵਾਬ ਪ੍ਰਾਇਮਰੀ ਸੋਰਸ ਹੈ। ਔਰ ਇਹ ਬਾਹਰ ਵੀ ਸਾਡੀ ਵੱਡੀ ਪ੍ਰੋਬਲਮ ਹੈ ਕਿ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਥਾਂ ਤੇ ਅਸੀਂ ਇੱਧਰਲੀਆਂ ਉੱਧਰਲੀਆਂ ਅਫਵਾਹਾਂ ਔਰ ਗੱਲਾਂ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਹਾਂ।
ਜੀ
ਔਰ ਇਸ ਵਿਸ਼ੇ ਨੂੰ ਸਬਜੈਕਟ ਤੇ ਅਸੀਂ ਫਿਰ ਕਦੇ ਐਲੈਬੋਰੇਟ ਵੀ ਕਰਾਂਗੇ। ਘੜੀ ਜਿਹੜੀ ਹੈ ਉਹ ਆਪਣੀ ਚਾਲੇ ਤੁਰ ਰਹੀ ਹੈ।
ਚਲਦੀ ਪਈ ਹੈ।
ਸੋ
ਤੇ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਬਾਬਾ ਫਰੀਦ ਜੀ ਦਾ ਸ਼ਬਦ ਸੂਹੀ ਲਲਿਤ, ਕਿਉਂਕਿ ਸੂਹੀ ਰਾਗ 'ਚ ਦੋ ਸ਼ਬਦ ਨੇ, ਇੱਕ ਅਸੀਂ ਪਿਛਲੇ ਹਫਤੇ ਵਿਚਾਰ ਅਧੀਨ ਲਿਆਂਦਾ ਸੀ ਔਰ ਇਸ ਸੂਹੀ ਲਲਿਤ ਰਾਗ ਹੈ, ਜਿਸ ਜਿਹੜਾ ਸ਼ਬਦ ਹੈ, ਬੇੜਾ ਬੰਦ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ, ਹੱਥ ਨ ਲਾਏ ਕਸੁੰਬੜੈ ਜਲ ਜਾਸੀ ਢੋਲਾ, ਇੱਕ ਆਪੀ ਨੇ ਪਤਲੀ ਸਹਿ ਕੇ ਰੇ ਬੋਲਾ, ਦੁੱਧਾ ਥਣੀ ਨਾ ਆਵੇ ਫਿਰ ਹੋਏ ਨਾ ਮੇਲਾ, ਕਹਿ ਫਰੀਦ ਸਹੇਲਿਓ ਸ਼ੌ ਅਲਾਇਸੀ, ਹੰਸ ਚਲਸੀ ਡੁੰਮਣਾ ਐ ਤਨ ਢੇਰੀ ਥੀਸੀ।
ਜੀ, ਜੀ।
ਹੁਣ ਇਸ ਦੇ ਵਿੱਚ ਦੋ ਅਲੰਕਾਰ ਜਿਹੜੇ ਬੜੇ ਇੰਪੋਰਟੈਂਟ ਨੇ ਇਹਨੂੰ ਸਮਝਣ ਦੇ ਲਈ, ਜਿਵੇਂ ਅਸੀਂ ਅੱਗੇ ਵੀ ਜ਼ਿਕਰ ਕਰਦੇ ਹਾਂ, ਸਾਡੀ Punjab ਦੀ ਧਰਤੀ ਤੇ ਲਹਿੰਦੇ Punjab 'ਚ ਵੀ ਦੋ ਫੁੱਲ ਨੇ। ਇੱਕ ਕਸੁੰਬੜੇ ਦਾ ਫੁੱਲ ਹੈ, ਕਸੁੰਬੜਾ ਦੇਖਣ 'ਚ ਬੜਾ ਚਮਕਦਾ ਲਾਲ ਹੁੰਦਾ ਹੈ, ਪਰ ਜਿਉਂ ਹੀ ਤੁਸੀਂ ਉਹਨੂੰ ਹੱਥ ਲਾਉਂਦੇ ਹੋ ਉਹ ਭੁਰ ਜਾਂਦਾ ਹੈ ਉਸ ਦਾ ਲਾਲ ਰੰਗ, ਔਰ ਉਹ ਜਿਹੜਾ ਪਲੇਨ ਜਿਹਾ ਹੋ ਜਾਂਦਾ। ਦੂਸਰਾ ਜਿਹੜਾ ਪੱਕਾ ਰੰਗ ਅਸੀਂ ਕਿਸੇ ਚੀਜ਼ ਨੂੰ ਕਹਿੰਦੇ ਹਾਂ, ਕਿਸੇ ਚੋਲੇ ਨੂੰ ਕਰਨਾ ਜਾਂ ਉਹਨੂੰ ਮਜੀਠ ਕਹਿੰਦੇ ਨੇ, ਮਜੀਠ ਪੱਕਾ ਹੈ।
ਜੀ।
ਸੋ ਗੁਰਬਾਣੀ ਦੇ ਵਿੱਚ ਔਰ ਬਾਬਾ ਫਰੀਦ ਜੀ ਨੇ ਵੀ ਇਸ ਸ਼ਬਦ ਦੇ ਵਿੱਚ ਇੱਕ ਪਾਸੇ ਕੱਚਾ ਰੰਗ ਮਾਇਆ ਦਾ, ਦੁਨੀਆ ਦੇ ਨਾਲ ਜੁੜਨਾ, ਦੁਨੀਆ ਦੀ ਪ੍ਰੀਤ 'ਚ ਫਸਣਾ, ਇਹ ਕਸੁੰਬੜ ਹੈ।
ਔਰ ਰੱਬ ਦੇ ਨਾਲ ਜੁੜਨਾ ਇਹ ਮਜੀਠ ਹੈ, ਇੱਕ ਅਲੰਕਾਰ ਇਹ ਹੈ। ਦੂਸਰਾ ਪਤੀ ਪਤਨੀ ਦੇ ਪਿਆਰ ਦਾ ਅਲੰਕਾਰ ਹੈ ਕਿ ਵੀ ਜੇ ਪਤੀ ਪਤਨੀ ਇੱਕ ਦੂਸਰੇ ਨੂੰ ਸਮਰਪਿਤ ਹੁੰਦੇ ਨੇ, ਉਹਨਾਂ ਦਾ ਆਪਸ ਦੇ ਵਿੱਚ ਆਤਮਿਕ ਔਰ ਸਰੀਰਕ ਸੰਬੰਧ ਜੁੜਦਾ ਔਰ ਉਸ ਸਰੀਰਕ ਸੰਬੰਧ ਚੋਂ ਬੱਚਾ ਜਾਂ ਬੱਚੀ ਜਦੋਂ ਪੈਦਾ ਹੁੰਦੇ ਨੇ ਤੇ ਮਾਂ ਦੇ ਅੰਦਰ ਦੁੱਧ ਆਉਂਦਾ ਉਸ ਦੇ, ਔਰ ਇਹ ਉਸ ਕੰਪਲੀਸ਼ਨ ਹੈ ਉਸ ਮੇਲ ਦੀ, ਜਦੋਂ ਦੁੱਧਾ ਥਣੀ ਨਾ ਆਵੇ ਕੀਤਾ। ਔਰ ਇਹ ਅਲੰਕਾਰ ਹੈ ਕਿ ਇਹ ਮੁਕੰਮਲ ਪੁਣਾ ਉਸ ਅਲੰਕਾਰ ਦੁਨਿਆਵੀ ਹੈ, ਪਤੀ ਪਤਨੀ ਦੇ ਪਿਆਰ ਦਾ, ਲੇਕਿਨ ਇਨਸਾਨੀ ਰੂਹ ਦਾ ਰੱਬ ਦੇ ਨਾਲ ਮੇਲ ਇਸ ਗੱਲ ਵੱਲ ਇਸ਼ਾਰਾ ਹੈ।
ਜੀ।
ਔਰ ਇਹ ਗੱਲ ਯਾਦ ਕਰਵਾਈ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਕਿ ਹੈ ਇਨਸਾਨ, ਜਦੋਂ ਤੂੰ ਇਸ ਸੰਸਾਰ ਸਾਗਰ ਤੋਂ ਪਾਰ ਜਾਣ ਦੇ ਲਈ ਬੇੜਾ ਬਣਾਉਣਾ ਸੀ, ਆਪਣਾ ਜਵਾਨੀ, ਆਪਣਾ ਬਚਪਨ, ਆਪਣਾ ਜੀਵਨ ਇਸ ਪਾਸੇ ਲਾਣਾ ਸੀ, ਉਹ ਵਕਤ ਤੂੰ ਗਵਾਇਆ, ਉਸ ਵੇਲੇ ਤੂੰ ਬੇੜਾ ਤਿਆਰ ਨਹੀਂ। ਭਰ ਸਰਵਰ ਸਭ ਉਛਲੈ ਤਬ ਤਰਨ ਦੁਹੇਲਾ। ਜਦੋਂ ਹੁਣ ਇਹ ਭਵ ਸਾਗਰ ਜਿਵੇਂ ਪਾਣੀ ਦੀਆਂ ਛੱਲਾਂ ਉਛਲ ਰਹੀਆਂ ਨੇ ਡੋਬਣ ਦੇ ਲਈ, ਤੇ ਤੇਰਾ ਬੇੜਾ ਨਹੀਂ ਹੈ, ਤੂੰ ਰੱਬ ਨੂੰ ਯਾਦ ਨਹੀਂ ਕੀਤਾ ਹੋਇਆ, ਤੂੰ ਤਿਆਰ ਨਹੀਂ ਹੈ, ਹੁਣ ਤੂੰ ਕਿਵੇਂ ਤਰੇਂਗਾ?
ਜੀ।
ਹੱਥ ਨਾ ਲਾਏ ਕਸੁੰਬੜੇ ਜਲ ਜਾਸੀ ਢੋਲਾ। ਹੇ ਮੇਰੇ ਪਿਆਰੇ, ਢੋਲਾ ਲਹਿੰਦੇ Punjab 'ਚ ਵੀ ਇੱਧਰ ਵੀ ਪਿਆਰੇ ਨੂੰ ਕਹਿੰਦੇ ਨੇ ਕਿ ਭਾਈ ਤੂੰ ਮਾਇਆ ਦੇ ਨਾਲ ਨਾ ਜੋੜੇ ਤਾਂ ਕਸੁੰਬੜੇ ਵਾਂਗ ਹੈ, ਇਹ ਸੜ ਜਾਣਾ, ਜਿਵੇਂ ਕਸੁੰਬੜਾ ਫੁੱਲ ਸੜ ਜਾਂਦਾ ਹੈ, ਇਵੇਂ ਤੂੰ ਸੜ ਜਾਏਗਾ। ਇੱਕ ਹੱਥ ਨਾ ਲਾਏ ਕਸੁੰਬੜੇ ਜਲ ਜਾਸੀ ਢੋਲਾ, ਇੱਕ ਆਪੀਨੈ ਪਤਲੀ ਸਹਿ ਕੇਰੇ ਬੋਲਾ। ਹੁਣ ਇਹ ਅਗੇਨ ਉਹ ਔਰਤ ਜਿਹੜੀ ਗੁਣਾਂ ਵਾਲੀ ਨਹੀਂ ਹੈ, ਜਿਹਦੇ ਜਿਸ ਨੇ ਆਪਣੇ ਪਤੀ ਆਪਣੇ ਪਿਆਰੇ ਦੇ ਲਈ ਆਪਣੇ ਆਪ ਨੂੰ ਤਿਆਰ ਨਹੀਂ ਕੀਤਾ, ਔਰ ਉਹ ਪਤੀ ਉਹਨੂੰ ਜਿਹੜਾ ਹੈ ਉਹ ਸੰਬੋਧਨ ਵੀ ਕੇ ਰੇ ਬੋਲਾ, ਅਨਾਦਰ ਨਾਲ ਕਰ। ਇਹ ਦੱਸਣਾ ਜਿਹੜਾ ਰੱਬ ਤੋਂ ਟੁੱਟੀਆਂ ਹੋਈਆਂ ਰੂਹਾਂ ਨੇ ਉਹ ਰੱਬ ਨੂੰ ਪ੍ਰਵਾਨ ਨਹੀਂ ਹੁੰਦੀਆਂ। ਦੁੱਧਾ ਥਣੀ ਨਾ ਆਵੇ ਫਿਰ ਹੋਏ ਨਾ ਮੇਲਾ। ਜਿਵੇਂ ਇਨਸਾਨ ਦੁਨਿਆਵੀ ਜੀਵਨ 'ਚ ਪਤੀ ਪਤਨੀ ਦਾ ਮੇਲ ਅਲਟੀਮੇਟਲੀ ਜੀਵਨ ਨੂੰ ਸਕਾਰਥਾ ਬਣਾਉਂਦਾ ਹੈ ਬੱਚੇ ਬੱਚੀ ਦੇ ਨਾਲ, ਇਸੇ ਤਰ੍ਹਾਂ ਜੇ ਰੱਬ ਦੇ ਨਾਲ ਤੁਸੀਂ ਜੁੜਨਾ, ਉਸ ਦੇ ਵਿੱਚ ਫਿਰ ਇਕਸਾਰਤਾ ਰੱਬ ਨਾਲ ਜੁੜਨਾ, ਇਹ ਅਲਟੀਮੇਟਲੀ ਕਹਿ ਫਰੀਦ ਸਹੇਲਿਓ ਸੌ ਅਲਾਇਸੀ।
ਜੀ।
ਬਾਬਾ ਫਰੀਦ ਇਹ ਕਹਿੰਦੇ ਨੇ ਕਿ ਭਾਈ ਸ਼ੌ ਸੱਚਾ ਵਾਹਿਗੁਰੂ ਸੱਦਾ ਦੇ ਰਿਹਾ ਹੈ। ਕੀ ਸੱਦਾ ਦੇ ਰਿਹਾ? ਹੰਸ ਚਲਸੀ ਡੁੰਮਣ। ਔਰ ਇਹ ਸੱਦਾ ਹੈ ਕਿ ਭਾਈ ਅਲਟੀਮੇਟਲੀ ਇਹ ਜੀਵ ਆਤਮਾ ਰੂਹ ਨੇ ਸਰੀਰ ਚੋਂ ਨਿਕਲ ਜਾਣਾ, ਡੁੰਮਣਾ, ਕਿ ਤੂੰ ਦੋ ਚਿੱਤੀ ਦੇ ਵਿੱਚ ਹੈ ਇਨਸਾਨ, ਇਸ ਦੋ ਚਿੱਤੀ ਤੋਂ ਛੁਟਕਾਰਾ ਪਾ। ਇਹ ਤਨ ਢੇਰੀ ਥੀਸੀ, ਕਿ ਇਹ ਜਿਹੜਾ ਸਰੀਰ ਹੈ ਇਹ ਅਲਟੀਮੇਟਲੀ ਮਿੱਟੀ ਦਾ ਢੇਰ ਹੋ ਜਾਣਾ ਹੈ, ਕਬਰ 'ਚ ਪਿਆ ਵੀ ਮਿੱਟੀ ਹੈ, ਸੜ ਗਿਆ ਵੀ ਮਿੱਟੀ ਹੈ। ਔਰ ਇਹ ਯਾਦ ਕਰਵਾਇਆ ਕਿ ਇਸ ਦਾ ਰਹਾਉ ਸੀ ਕਿ ਹੱਥ ਨਾ ਲਾਏ ਕਸੁੰਬੜੇ ਜਲ ਜਾਸੀ ਢੋਲਾ, ਕਿ ਅਲਟੀਮੇਟਲੀ ਦੁਨੀਆ ਦੇ ਵਿੱਚ ਨਾ ਫਸੋ, ਇਹ ਨਾਸ਼ਵੰਤ ਹੈ।
ਜੀ।
ਨਿਰੰਕਾਰ ਦੀ ਯਾਦ ਦੇ ਵਿੱਚ ਜੁੜੋ। ਔਰ ਇਹ ਅੱਜ ਦਾ ਵਿਚਾਰ।
ਅੱਜ ਦਾ ਵਿਚਾਰ ਹੈ ਜੀ ਡਾਕਟਰ ਸਾਹਿਬ, ਤੁਸੀਂ ਜਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।